ਫਿਰੋਜ਼ਪੁਰ ਦੇ ਵਿੱਚ ਭੈਣ ਭਰਾਵਾਂ ਨੂੰ ਜਿਸ ਤਰੀਕੇ ਦੇ ਨਾਲ ਮਾਰਿਆ ਗਿਆ, ਉਸ ਦੀ ਖੌਫਨਾਕ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਪਹਿਲਾਂ ਇਹ ਹਮਲਾਵਰ ਗਲੀ ਦੇ ਵਿੱਚ ਖੜੇ ਹੋਏ ਦਿਖਾਈ ਦਿੰਦੇ ਨੇ ਅਤੇ ਜਿਵੇਂ ਹੀ ਇਹਨਾਂ ਦੀ ਕਾਰ, ਵਰਨਾ ਚਿੱਟੀ ਕਾਰ ਸਾਹਮਣੇ ਆਉਂਦੀ ਦੇਖਦੇ ਨੇ ਤਾਂ ਭੱਜ ਕੇ ਉਹਨਾਂ ਦੇ ਉੱਪਰ ਗੋਲੀਆਂ ਦਾ ਮੀਂਹ ਵਰਸਾ ਦਿੰਦੇ ਨੇ। ਹਾਲਾਂਕਿ ਉਸ ਤੋਂ ਬਾਅਦ ਵੀ ਉਹ ਗੱਡੀ ਉੱਥੋਂ ਕੱਢਣ ਦੀ ਕੋਸ਼ਿਸ਼ ਕਰਦੇ ਨੇ, ਪਰ ਤੁਸੀਂ ਦੇਖ ਸਕਦੇ ਹੋ ਕਿ ਤੰਗ ਗਲੀਆਂ ਨੇ ਅਤੇ ਪਿੱਛੇ ਪਿੱਛੇ ਭੱਜਦੇ ਹੀ ਹਮਲਾਵਰਾਂ ਦੇ ਵੱਲੋਂ ਉਹਨਾਂ ਨੂੰ ਛੰਨੀ ਕੀਤਾ ਗਿਆ। ਹੋ ਸਕਦਾ ਹੈ ਕਿ ਅੱਗੋਂ ਵੀ ਕਿਸੇ ਦੇ ਵੱਲੋਂ ਉਹਨਾਂ ਨੂੰ ਘੇਰਿਆ ਗਿਆ ਹੋਵੇ, ਕਿਉਂਕਿ ਗੱਡੀ ਦੇ ਮੂਹਰਲੇ ਸ਼ੀਸ਼ੇ ਤੇ ਅਤੇ ਗੁਰਦੁਆਰਾ ਸਾਹਿਬ ਦੀ ਕੰਧ ਦੇ ਬਿਲਕੁਲ ਨਾਲ ਖੜੀ ਇਹ ਕਾਰ ਬਰਾਮਦ ਹੋਈ ਹੈ ਅਤੇ ਇਸ ਦੇ ਵਿੱਚ ਜਿਹੜੀ ਰਿਪੋਰਟ ਆਈ ਹੈ, ਉਸ ਦੇ ਵਿੱਚ ਇਹ ਵੀ ਖੁਲਾਸਾ ਹੋਇਆ ਕਿ ਇਹਨਾਂ ਤਿੰਨਾਂ ਦੇ ਸਰੀਰਾਂ ਦੇ ਵਿੱਚੋਂ ਕਰੀਬ 42 ਗੋਲੀਆਂ ਬਰਾਮਦ ਹੋਈਆਂ ਨੇ। 50 ਗੋਲੀਆਂ ਦੇ ਨਿਸ਼ਾਨ ਸੀ, ਕੁਝ ਗੋਲੀਆਂ ਇਹਨਾਂ ਦੇ ਲੱਗ ਚੁੱਕੀਆਂ ਸੀ ਤੇ ਕੁਝ ਖਹਿ ਕੇ ਲੰਘ ਗਈਆਂ ਸਨ। ਮਾੜੀ ਘਟਨਾ ਦੀ ਸੀਸੀਟੀਵੀ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਹਰ ਕੋਈ ਹੈਰਾਨ ਹੈ ਕਿ ਕਿੰਜ ਦੁਪਹਿਰ ਦੇ ਸਮੇਂ ਹੀ ਸਰੇਆਮ ਇਹ ਲੋਕਾਂ ਦੇ ਸਾਹਮਣੇ ਖੜੇ ਰਹੇ ਅਤੇ ਜਿਵੇਂ ਹੀ ਉਹ ਮੁੰਡਾ ਕਾਰ ਦੇ ਵਿੱਚ ਆਪਣੇ ਭੈਣ ਭਰਾਵਾਂ ਨੂੰ ਲੈ ਕੇ ਸਾਹਮਣੇ ਆਉਂਦਾ ਦਿਖਾਈ ਦਿੰਦਾ ਹੈ। ਕਾਰ ਦੀ ਸਪੀਡ ਬਹੁਤ ਹੌਲੀ ਸੀ, ਕਿਉਂਕਿ ਇਹ ਘਰ ਦੇ ਨੇੜਿਓਂ ਹਜੇ ਚੱਲੀ ਹੀ ਸੀ ਅਤੇ ਤੰਗ ਗਲੀਆਂ ਦੇ ਵਿੱਚੋਂ ਇਹਨਾਂ ਨੇ ਲੰਘਣਾ ਸੀ। ਇਸ ਦੇ ਚਲਦੇ ਹੋਏ ਮਿੰਟਾਂ ਸਕਿੰਟਾਂ ਦੇ ਵਿੱਚ ਉਹਨਾਂ ਨੂੰ ਖਤਮ ਕਰ ਦਿੱਤਾ ਗਿਆ। ਰਿਪੋਰਟ ਦੇ ਵਿੱਚ ਇਹ ਵੀ ਖੁਲਾਸਾ ਹੋ ਰਿਹਾ ਹੈ ਕਿ ਇਹਨਾਂ ਦੇ ਸਿਰ ਦੇ ਵਿੱਚ ਸਿੱਧੀਆਂ ਗੋਲੀਆਂ ਮਾਰੀਆਂ ਗਈਆਂ, ਜਿਸ ਦੇ ਚਲਦੇ ਹੋਏ ਬੇਰਹਿਮੀ ਦੇ ਨਾਲ ਇਹਨਾਂ ਦੀ ਜਾਨ ਗਈ ਆ। ਇਸ ਦੇ ਵਿੱਚ ਧੀ ਜਸਪ੍ਰੀਤ ਕੌਰ, ਇਹਨਾਂ ਦਾ ਪੁੱਤ ਦਿਲਦੀਪ ਸਿੰਘ ਅਤੇ ਆਕਾਸ਼ਦੀਪ ਸ਼ਾਮਿਲ ਨੇ। ਮਾਸੂਮ ਧੀ ਦੇ ਇਸ ਤਰ੍ਹਾਂ ਦੇ ਨਾਲ ਚਲੇ ਜਾਣ ਤੋਂ ਬਾਅਦ ਮਾਂ ਇਹੀ ਪੁੱਛ ਰਹੀ ਹੈ ਕਿ ਆਖਿਰਕਾਰ ਉਸ ਬੱਚੀ ਦਾ ਕੀ ਕਸੂਰ ਸੀ। ਦੱਸ ਦਈਏ ਕਿ ਇਸ ਮੌਕੇ ਤੇ ਧੀ ਦੇ ਪਿਤਾ 6 ਮਹੀਨੇ ਪਹਿਲਾਂ ਜੋ ਕਿ ਆਪਣੀ ਜਾਨ ਗਵਾ ਚੁੱਕੇ ਨੇ, ਉਹਨਾਂ ਦੀ ਮਾਤਾ ਜੀ ਕੈਮਰੇ ਦੇ ਸਾਹਮਣੇ ਜ਼ਰੂਰ ਆਏ ਨੇ ਅਤੇ ਦੂਸਰੇ ਪਾਸੇ ਦਲਦੀਪ ਦੇ ਪਿਤਾ ਜੀ ਦਾ ਇਹ ਹਾਲ ਹੈ ਕਿ ਉਹ ਆਪਣੇ ਮੂੰਹੋਂ ਇੱਕ ਸ਼ਬਦ ਤੱਕ ਵੀ ਨਹੀਂ ਬੋਲ ਪਾ ਰਹੇ। ਉਹ ਡੂੰਘੇ ਸਦਮੇ ਦੇ ਵਿੱਚ ਨੇ ਅਤੇ ਨਾਲ ਹੀ ਬਾਕੀ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਸਮਝ ਨਹੀਂ ਆ ਰਹੀ ਕਿ ਉਹਨਾਂ ਦੇ ਨਾਲ ਇਹ ਮਿੰਟਾਂ ਦੇ ਵਿੱਚ ਬਣ ਕੀ ਗਿਆ। ਤਾਂ ਖੈਰ, ਇਹ ਸਭ ਕੁਝ ਵਾਪਰਨ ਤੋਂ ਬਾਅਦ ਵੀ ਇਸ ਪਰਿਵਾਰ ਨੂੰ ਸਰਕਾਰ ਦੇ ਉੱਪਰ ਪੂਰਾ ਭਰੋਸਾ ਹੈ, ਜਿਨ੍ਹਾਂ ਦੇ ਅੱਗੇ ਉਹ ਅਪੀਲ ਕਰ ਰਹੇ ਨੇ ਕਿ ਸਾਡੇ ਬੱਚਿਆਂ ਨੂੰ ਇਨਸਾਫ ਦਿਵਾਇਆ ਜਾਵੇ। ਨਾਲ ਹੀ ਉਹਨਾਂ ਦੇ ਦੋ ਬੱਚੇ ਜਿਹੜੇ ਕਿ ਹਸਪਤਾਲ ਵਿਖੇ ਜੇਰੇ ਇਲਾਜ ਨੇ, ਉਹਨਾਂ ਦੇ ਇਲਾਜ ਦੇ ਵਿੱਚ ਵੀ ਬਹੁਤ ਖਰਚ ਆ ਰਿਹਾ ਹੈ, ਜਿਸ ਦਾ ਖਰਚਾ ਉਹ ਚਾਹੁੰਦੇ ਨੇ ਕਿ ਸਰਕਾਰ ਚੁੱਕੇ। ਇਸ ਦੇ ਵਿੱਚ ਪਰਿਵਾਰ ਦਾ ਕੋਈ ਵੀ ਦੋਸ਼ ਨਹੀਂ ਸੀ ਅਤੇ ਹੁਣ ਤੱਕ ਵੀ ਉਹ ਸਰਕਾਰ ਤੇ ਭਰੋਸਾ ਕਰਕੇ ਬੈਠੇ ਨੇ ਕਿ ਸਾਨੂੰ ਲਿਖਤੀ ਆਸ਼ਵਾਸਨ ਦਿੱਤਾ ਜਾਵੇ ਕਿ ਬੱਚਿਆਂ ਨੂੰ ਸਰਕਾਰੀ ਨੌਕਰੀ ਅਤੇ ਉਹਨਾਂ ਦਾ ਖਰਚਾ ਚੁੱਕਿਆ ਜਾਵੇਗਾ। ਪਰਿਵਾਰਕ ਮੈਂਬਰ ਹੋਰ ਕੀ ਕੁਝ ਦੱਸ ਰਹੇ ਨੇ। ਇਸ ਮੌਕੇ ਤੇ ਕੁੜੀ ਅਤੇ ਮੁੰਡੇ ਦੀ ਮਾਂ ਦੋਵੇਂ ਸਾਹਮਣੇ ਆਈਆਂ। ਇਹ ਚਚੇਰੇ ਭੈਣ ਭਰਾ ਸਨ। ਉਹਨਾਂ ਦੇ ਬਾਬਤ ਉਹਨਾਂ ਦੇ ਵੱਲੋਂ ਹੋਰ ਕਿਹੜੀਆਂ ਗੱਲਾਂ ਕੀਤੀਆਂ ਗਈਆਂ ਨੇ, ਉਹ ਸੁਣ ਲੈਂਦੇ ਹਾਂ ਤੇ ਨਾਲ ਹੀ ਸਰਕਾਰ ਨੂੰ ਜਿਹੜੀ ਉਹ ਗੁਹਾਰ ਲਗਾ ਰਹੇ ਨੇ। ਇਹ ਬੇਨਤੀ, ਇਹ ਅਪੀਲ ਸਰਕਾਰ ਤੱਕ ਜ਼ਰੂਰ ਪਹੁੰਚਣੀ ਚਾਹੀਦੀ ਹੈ ਤਾਂ ਕਿ ਇਸ ਪਰਿਵਾਰ ਨੂੰ ਜਿਹੜਾ ਵੱਡਾ ਸਦਮਾ ਲੱਗਿਆ, ਭਾਵੇਂ ਕਿ ਉਹ ਘਾਟਾ ਤਾਂ ਪੂਰਾ ਨਹੀਂ ਹੋ ਸਕਦਾ, ਪਰ ਇਹ ਮਦਦ ਜ਼ਰੂਰ ਸਰਕਾਰ ਕਰ ਸਕਦੀ ਹੈ ਕਿ ਇਸ ਪਰਿਵਾਰ ਨੂੰ ਉਸ ਦੇ ਚਲਦੇ ਹੋਏ ਹੌਸਲਾ ਮਿਲ ਸਕੇ। ਫਿਰੋਜ਼ਪੁਰ ਦੇ ਵਿੱਚ ਉਹ ਕੁੜੀ ਜਿਸ ਨੇ ਲਾਲ ਚੂੜੇ ਦੇ ਵਿੱਚ ਸੱਜ ਕੇ ਡੋਲੀ ਦੇ ਵਿੱਚ ਬਹਿ ਕੇ ਮਾਂ ਨੂੰ ਗਲੇ ਲੱਗ ਕੇ ਜਾਣਾ ਸੀ, ਪਰ ਅੱਜ ਇਸ ਦੀ ਅਰਥੀ ਉੱਠੀ, ਪਰ ਉਸ ਦੇ ਮੂੰਹ ਦੇ ਵਿੱਚੋਂ ਕੋਈ ਬੋਲ ਨਾ ਨਿਕਲਿਆ। ਵਿਆਹੁਤਾ ਦੀ ਤਰ੍ਹਾਂ ਉਸ ਨੂੰ ਸਜਾਇਆ ਤਾਂ ਗਿਆ, ਲਾੜੀ ਤਾਂ ਬਣਾਇਆ ਮਾਂ ਨੇ, ਪਰ ਉਹ ਮਾਂ ਦੇ ਗਲ ਨਹੀਂ ਲੱਗੀ। ਮਾਂ ਹੀ ਇਸ ਧੀ ਦੀ ਮ੍ਰਿਤਕ ਦੇਹ ਨੂੰ ਗਲ ਲੱਗ ਲੱਗ ਕੇ ਰੋਂਦੀ ਕੁਰਲਾਉਂਦੀ ਆਪਣੀ ਧੀ ਨੂੰ ਹਾਕਾਂ ਮਾਰ ਰਹੀ ਸੀ। ਪਤਾ ਲੱਗਿਆ ਕਿ ਇਸ ਦੇ ਪਿਓ ਦੀ 6 ਮਹੀਨੇ ਪਹਿਲਾਂ ਹੀ ਜਾਨ ਗਈ ਹੈ ਤੇ ਹੁਣ ਧੀ ਦੇ ਜਾਣ ਮਗਰੋਂ ਇਸ ਕੁੜੀ ਦੀ ਮਾਂ ਕੈਮਰੇ ਦੇ ਸਾਹਮਣੇ ਆਈ ਹੈ, ਜਿਨ੍ਹਾਂ ਦੇ ਵੱਲੋਂ ਸਰਕਾਰ ਦੇ ਅੱਗੇ ਭਰੋਸਾ ਜਤਾਉਂਦੇ ਹੋਏ ਕਿਹਾ ਜਾ ਰਿਹਾ ਹੈ ਕਿ ਸਾਡੀ ਮਦਦ ਕੀਤੀ ਜਾਵੇ। ਉਸ ਸਮੇਂ ਤੱਕ ਇਹਨਾਂ ਬੱਚਿਆਂ ਦੀਆਂ ਅਸਥੀਆਂ ਵਿਸਰਜਨ ਨਹੀਂ ਕੀਤੀਆਂ ਜਾਣਗੀਆਂ ਜਦੋਂ ਤੱਕ ਕਿ ਸਰਕਾਰ ਉਹਨਾਂ ਨੂੰ ਲਿਖਤੀ ਭਰੋਸਾ ਨਹੀਂ ਦਿੰਦੀ। ਬੀਤੇ ਮੰਗਲਵਾਰ ਨੂੰ ਵਾਪਰੇ ਤੀਰੇ ਕਤਲਕਾਂਡ ਦੇ ਵਿੱਚ ਮਾਰੇ ਗਏ ਦਲਦੀਪ ਸਿੰਘ ਉਰਫ ਲੱਲੀ, ਉਸ ਦੇ ਦੋਸਤ ਆਕਾਸ਼ਦੀਪ, ਚਚੇਰੀ ਭੈਣ ਜਸਪ੍ਰੀਤ ਕੌਰ ਦੀ ਰਿਪੋਰਟ ਸਾਹਮਣੇ ਆਈ ਹੈ, ਜਿਸ ਦੇ ਵਿੱਚ ਹੈਰਾਨ ਕਰਦੇ ਖੁਲਾਸੇ ਹੋਏ ਨੇ। ਇਹ ਵੀ ਪਤਾ ਲੱਗਿਆ ਕਿ ਮੌਕੇ ਤੇ 50 ਰਾਊਂਡ ਕੀਤੇ ਗਏ ਸਨ। ਬੁੱਧਵਾਰ ਨੂੰ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਵਿਖੇ ਡਾਕਟਰਾਂ ਦੇ ਬੋਰਡ ਦੇ ਵੱਲੋਂ ਕੀਤੀ ਗਈ ਮਾਟਮ ਦੇ ਵਿੱਚ ਤਿੰਨਾਂ ਦੀਆਂ ਦੇਹਾਂ ਦੇ ਵਿੱਚ 42 ਗੋਲੀਆਂ ਬਰਾਮਦ ਹੋਈਆਂ ਨੇ, ਜਦੋਂ ਕਿ ਉਹਨਾਂ ਦੇ ਸਰੀਰਾਂ ਦੇ ਵਿੱਚ ਡਾਕਟਰਾਂ ਨੂੰ 50 ਦੇ ਕਰੀਬ ਗੋਲੀਆਂ ਦੇ ਨਿਸ਼ਾਨ ਮਿਲੇ ਨੇ। ਬਹੁਤ ਹੀ ਦਹਿਲਾਉਣ ਵਾਲੀ ਖਬਰ ਹੈ ਇਹ ਕਿ ਕਿਸੇ ਇਨਸਾਨ ਨੂੰ ਛੰਨੀ ਕਰ ਦਿੱਤਾ ਗਿਆ ਹੋਵੇ। 50 ਦੇ ਕਰੀਬ ਰਾਊਂਡ ਫਾਇਰ, 42 ਦੇ ਕਰੀਬ ਗੋਲੀਆਂ ਤਿੰਨਾਂ ਦੇ ਸਰੀਰਾਂ ਦੇ ਵਿੱਚੋਂ ਕੱਢੀਆਂ ਗਈਆਂ। ਮ੍ਰਿਤਕਾਂ ਦੇ ਵੱਜੀਆਂ ਗੋਲੀਆਂ ਦੇ ਵਿੱਚੋਂ ਜ਼ਿਆਦਾਤਰ ਸਿਰ ਦੇ ਵਿੱਚ ਵੱਜੀਆਂ ਹੋਈਆਂ ਸਨ। ਮੈਡੀਕਲ ਕਾਲਜ ਦੇ ਅਤੀ ਭਰੋਸੇਯੋਗ ਸੂਤਰਾਂ ਮੁਤਾਬਕ ਦੇਹ ਦੇ ਵਿੱਚੋਂ ਨਿਕਲੀਆਂ ਜ਼ਿਆਦਾਤਰ ਗੋਲੀਆਂ .30 ਬੋਰ ਦੇ ਪਿਸਤੌਲ ਦੀਆਂ ਸਨ। ਸੂਤਰਾਂ ਮੁਤਾਬਕ ਕੁਝ ਗੋਲੀਆਂ ਆਰ-ਪਾਰ ਹੋਈਆਂ ਤੇ ਕੁਝ ਸਰੀਰ ਦੇ ਕਿਸੇ ਨਾ ਕਿਸੇ ਹਿੱਸੇ ਨੂੰ ਛੂੰਹਦੀਆਂ ਹੋਈਆਂ ਨਿਕਲਣ ਦੇ ਨਿਸ਼ਾਨ ਨੇ। ਬੁੱਧਵਾਰ ਦੇਰ ਸ਼ਾਮ ਨੂੰ ਇਹ ਰਿਪੋਰਟ ਰਾਤ 9:30 ਵਜੇ ਦੇ ਕਰੀਬ ਤਿੰਨਾਂ ਦੀਆਂ ਦੇਹਾਂ ਨੂੰ ਬਾਅਦ ਦੇ ਵਿੱਚ ਸਪੁਰਦ ਕੀਤਾ ਗਿਆ ਤੇ ਇਹ ਰਿਪੋਰਟ ਵੀ ਨਾਲ ਹੀ ਲੋਕਾਂ ਦੇ ਸਾਹਮਣੇ ਪਹੁੰਚ ਚੁੱਕੀ ਹੈ। ਥਾਣਾ ਸਿਟੀ ਮੁਖੀ ਇੰਸਪੈਕਟਰ ਹਰਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਬੀਤੀ ਦੇਰ ਸ਼ਾਮ ਨੂੰ ਇਹਨਾਂ ਬੱਚਿਆਂ ਦਾ ਮ੍ਰਿਤਕ ਦੇਹ ਪਰਿਵਾਰਕ ਮੈਂਬਰਾਂ ਨੂੰ ਸੌਂਪਿਆ ਗਿਆ ਸੀ ਅਤੇ ਉਸ ਮਗਰੋਂ ਇਹਨਾਂ ਦਾ ਸੰਸਕਾਰ ਕੀਤਾ ਗਿਆ। ਸੈਂਕੜੇ ਪੁਲਿਸ ਮੁਲਾਜ਼ਮ ਸਥਾਨਕ ਜ਼ੀਰਾ ਗੇਟ ਸ਼ਮਸ਼ਾਨ ਘਾਟ ਵਿਖੇ ਤਾਇਨਾਤ ਕੀਤੇ ਗਏ। ਦੱਸ ਦਈਏ ਕਿ ਮੰਗਲਵਾਰ ਨੂੰ ਇੱਕ ਮਾੜੀ ਘਟਨਾ ਹੋਈ, ਜਿੱਥੇ ਇੱਕੋ ਹੀ ਪਰਿਵਾਰ ਦੇ ਤਿੰਨ ਬੱਚਿਆਂ ਦੇ ਨਾਲ ਇਹ ਸਭ ਕੁਝ ਵਾਪਰ ਗਿਆ। ਡੋਲੀ ਦੀ ਥਾਂ ਤੇ ਅਰਥੀ ਦੇ ਵਿੱਚ ਇਹ ਕੁੜੀ ਘਰ ਤੋਂ ਰੁਖਸਤ ਹੋਈ। ਮ੍ਰਿਤਕ ਜਸਪ੍ਰੀਤ ਕੌਰ ਅਤੇ ਉਸਦੇ ਭਰਾ ਦੀਆਂ ਦੇਹਾਂ ਸਥਾਨਕ ਕੰਬੋਜ ਨਗਰ ਪਹੁੰਚਣ ਤੇ ਮਾਹੌਲ ਬਹੁਤ ਹੀ ਜ਼ਿਆਦਾ ਭਾਵੁਕ ਹੋ ਗਿਆ। ਜਿਸ ਧੀ ਦੀ ਡੋਲੀ ਦਾ ਇੰਤਜ਼ਾਰ ਸਾਰੇ ਕਰ ਰਹੇ ਸੀ ਕਿ ਇੰਨੀ ਸੋਹਣੀ ਕੁੜੀ ਲਾਲ ਜੋੜੇ ਦੇ ਵਿੱਚ ਕਿੰਨੀ ਸੋਹਣੀ ਲੱਗਣੀ ਹੈ, ਉਸ ਦੇ ਵਿਆਹ ਦੀਆਂ ਤਿਆਰੀਆਂ ਹੋ ਰਹੀਆਂ ਸਨ, ਪਰ ਉਸ ਨੂੰ ਹੁਣ ਦੁਲਹਨ ਤਾਂ ਬਣਾਇਆ ਗਿਆ, ਪਰ ਉਸ ਦੀ ਡੋਲੀ ਦੀ ਥਾਂ ਅਰਥੀ ਨਿਕਲੀ ਹੈ। ਜਸਪ੍ਰੀਤ ਕੌਰ ਨੂੰ ਲਾਲ ਚੂੜਾ ਪਹਿਨਾ ਕੇ ਤਿਆਰ ਕਰਨ ਮੌਕੇ ਹਰ ਸ਼ਖਸ ਭੁੱਬਾਂ ਮਾਰ ਕੇ ਰੋ ਰਿਹਾ ਸੀ। ਉਸ ਧੀ ਦੀ ਹੋਣੀ ਦੇ ਲਈ ਲੋਕ ਰੱਬ ਨੂੰ ਕੋਸ ਰਹੇ ਸੀ ਕਿ ਆਖਿਰਕਾਰ ਇਸ ਕੁੜੀ ਦਾ ਕੀ ਕਸੂਰ ਸੀ, ਜਿਸ ਦੇ ਉੱਪਰ ਐਡਾ ਕਹਿਰ ਢਾਹ ਦਿੱਤਾ ਗਿਆ।
ਇਨਸਾਫ ਮਿਲਣਾ ਚਾਹੀਦਾ ਹੈ। ਸਾਡੀ ਜਿਹੜੀ ਬੱਚੀ ਬੇਕਸੂਰੀ ਮਾਰੀ ਗਈ ਹੈ, ਸਾਡੇ ਬੇਟੇ ਜਿਹੜੇ ਦਾਖਲ ਕੀਤੇ ਗਏ।
ਇਹ ਸਾਰੀ ਵੀਡੀਓ ਸਾਹਮਣੇ ਆਉਣ ਦੇ ਨਾਲ ਨਾਲ ਆਪਾਂ ਇੱਕ ਵਾਰੀ ਫਿਰ ਤੋਂ ਉਸ ਵਿਅਕਤੀ ਨੂੰ ਸੁਣ ਸਕਦੇ ਹਾਂ, ਉਸ ਦੇ ਰਾਹੀਂ ਸਮਝ ਸਕਦੇ ਹਾਂ ਕਿ ਕਿੰਜ ਉਸ ਦਾ ਮੋਟਰਸਾਈਕਲ ਖੋਇਆ ਗਿਆ। ਸਮੇਂ ਤੋਂ ਪਹਿਲਾਂ ਹੀ ਜਾ ਕੇ ਇਹ ਗਲੀ ਦੇ ਵਿੱਚ ਖੜੇ ਹੋ ਗਏ ਸੀ, ਕਿਉਂਕਿ ਪਹਿਲਾਂ ਤੋਂ ਹੀ ਜਾਣਦੇ ਸੀ ਕਿ ਉਹ ਮੁੰਡਾ ਦਿਲਦੀਪ ਸਿੰਘ ਗੱਡੀ ਲੈ ਕੇ ਘਰ ਤੋਂ ਨਿਕਲੇਗਾ ਤੇ ਉਸੇ ਸਮੇਂ ਇਹਨਾਂ ਨੇ ਉਸ ਦੇ ਉੱਪਰ
ਤੇ ਉਹਨਾਂ ਮੋਟਰਸਾਈਕਲ ਸਾਡੇ ਵਾਲਾ ਖੋਹ ਕੇ ਤੇ ਆਪਦੇ ਵਾਲਾ ਲੈ ਕੇ ਪਿਸਤੌਲ ਵਿਖਾ ਕੇ।
ਤਾਂ ਕਿੰਨੇ ਜਣੇ ਸੀਗੇ?
ਤਿੰਨ ਜਣੇ ਸੀਗੇ ਭਾਜੀ।
ਸਾਰਿਆਂ ਕੋਲ ਪਿਸਤੌਲ ਸੀਗੀ?
ਨਹੀਂ, ਨਹੀਂ, ਇੱਕ ਕੋਲੇ ਸੀ ਭਾਜੀ।
ਮੈਂ ਵੀ ਤੁਹਾਡਾ ਪਤਾ ਆ ਰਹੀ ਹੈ।
ਲੋਡ ਕਰਕੇ।
ਉਹਨਾਂ ਨੇ ਮੂੰਹ ਬੰਨ੍ਹਿਆ ਸੀ ਕਿ ਮੂੰਹ ਖੁੱਲ੍ਹੇ ਸੀਗੇ?
ਹਾਂਜੀ।
ਮੂੰਹ ਖੁੱਲੇ ਸੀਗੇ, ਬੰਦ
ਸੀਗੇ? ਸੀਗੇ ਭਾਜੀ ਮੂੰਹ।
ਤਾਂ ਇਹ ਗੋਲੀਆਂ ਜਿਹੜੀਆਂ ਗੱਡੀਆਂ ਤੇ ਚਲਾਈਆਂ ਗਈਆਂ?
ਨਹੀਂ, ਇਹਨਾਂ ਦਾ ਨਹੀਂ ਪਤਾ ਭਾਜੀ, ਸਾਡੇ ਅਸੀਂ ਉਹ ਤੋਂ ਕੰਮ ਤੋਂ ਜਾ ਰਹੇ ਸੀ।
ਮੋਟਰਸਾਈਕਲ ਤੁਹਾਡਾ ਖੋਇਆ ਗਿਆ?
ਹਾਂਜੀ।
ਮੋਟਰਸਾਈਕਲ ਨੰਬਰ ਪਤਾ ਕੀ ਤੁਹਾਡੇ ਖੋਇਆ?
ਵੱਡੇ ਬੇਲੀ ਨੂੰ ਪਤਾ, ਉਹਨੇ ਲਿਆ ਸੀਗਾ ਮੋਟਰਸਾਈਕਲ।
ਕਿਹੜਾ ਆਇਆ ਸੀਗਾ?
ਨਾਲ ਲੱਗਾ ਸੀਗਾ ਲੇਬਰ, ਡੀਲੈਕਸ ਸੀਗਾ ਭਾਜੀ।
ਅੱਛਾ, ਜਿਹੜੀਆਂ ਇਹ ਗੋਲੀਆਂ ਚਲਾਈਆਂ, ਤੁਹਾਡਾ ਮੋਟਰਸਾਈਕਲ ਖੋਹ ਕੇ ਚਲਾਈਆਂ ਗਈਆਂ?
ਪਤਾ ਨਹੀਂ ਇੰਨਾ ਭਾਜੀ, ਸਾਡੇ ਕੋਲ ਮੋਟਰਸਾਈਕਲ ਖੋਹ ਕੇ ਲੈ ਗਿਆ 1 ਵਜੇ ਦੇ ਟਾਈਮ ਤੇ। ਤੇ ਉਹਨਾਂ ਮੋਟਰਸਾਈਕਲ ਸਾਡੇ ਵਾਲਾ ਖੋਹ ਕੇ ਤੇ ਆਪਦੇ ਵਾਲਾ ਲੈ ਕੇ ਪਿਸਤੌਲ ਵਿਖਾ ਕੇ।
ਤਾਂ ਕਿੰਨੇ ਜਣੇ ਸੀਗੇ?
ਤਿੰਨ ਜਣੇ ਸੀਗੇ ਭਾਜੀ।
ਸਾਰਿਆਂ ਕੋਲ ਪਿਸਤੌਲ ਸੀਗੀ?
ਨਹੀਂ, ਨਹੀਂ, ਇੱਕ ਕੋਲੇ ਸੀ ਭਾਜੀ।
ਮੈਂ ਵੀ ਤੁਹਾਡਾ ਪਤਾ ਆ ਰਹੀ ਹੈ।
ਲੋਡ ਕਰਕੇ।
ਉਹਨਾਂ ਨੇ ਮੂੰਹ ਬੰਨ੍ਹਿਆ ਸੀ ਕਿ ਮੂੰਹ ਖੁੱਲ੍ਹੇ ਸੀਗੇ?
ਹਾਂਜੀ।
ਮੂੰਹ ਖੁੱਲੇ ਸੀਗੇ, ਬੰਦ
ਸੀਗੇ? ਸੀਗੇ ਭਾਜੀ ਮੂੰਹ।
ਤਾਂ ਇਹ ਗੋਲੀਆਂ ਜਿਹੜੀਆਂ ਗੱਡੀਆਂ ਤੇ ਚਲਾਈਆਂ ਗਈਆਂ?
ਨਹੀਂ, ਇਹਨਾਂ ਦਾ ਨਹੀਂ ਪਤਾ ਭਾਜੀ, ਸਾਡੇ ਅਸੀਂ ਉਹ ਤੋਂ ਕੰਮ ਤੋਂ ਜਾ ਰਹੇ ਸੀ।
ਮੋਟਰਸਾਈਕਲ ਤੁਹਾਡਾ ਖੋਇਆ ਗਿਆ?
ਹਾਂਜੀ।
ਮੋਟਰਸਾਈਕਲ ਨੰਬਰ ਪਤਾ ਕੀ ਤੁਹਾਡੇ ਖੋਇਆ?
ਵੱਡੇ ਬੇਲੀ ਨੂੰ ਪਤਾ, ਉਹਨੇ ਲਿਆ ਸੀਗਾ ਮੋਟਰਸਾਈਕਲ।
ਕਿਹੜਾ ਆਇਆ ਸੀਗਾ?
ਨਾਲ ਲੱਗਾ ਸੀਗਾ ਲੇਬਰ, ਡੀਲੈਕਸ ਸੀਗਾ ਭਾਜੀ।
ਅੱਛਾ, ਜਿਹੜੀਆਂ ਇਹ ਗੋਲੀਆਂ ਚਲਾਈਆਂ, ਤੁਹਾਡਾ ਮੋਟਰਸਾਈਕਲ ਖੋਹ ਕੇ ਚਲਾਈਆਂ ਗਈਆਂ?
ਪਤਾ ਨਹੀਂ ਇੰਨਾ ਭਾਜੀ, ਸਾਡੇ ਕੋਲ ਮੋਟਰਸਾਈਕਲ ਖੋਹ ਕੇ ਲੈ ਗਿਆ 1 ਵਜੇ ਦੇ ਟਾਈਮ ਤੇ।